ਪੰਜ ਲੜਕੀਆਂ, ਇੱਕ ਲੜਕਾ, ਛੇ ਬੱਚੇ ਤੇ ਨਾਲ ਲਾਉਣ ਨੂੰ ਕੋਈ ਵੀ ਨਹੀਂ।
ਛੇ ਬੱਚੇ। ਬੇਟਾ ਤਾਂ ਨਾ ਹੋਇਆ ਵਰਗਾ, ਉਹ ਤੇ ਕੋਮੋਂ ਆ।
ਤੇ ਬੇਟੀਆਂ?
ਬੇਟੀਆਂ ਉਹ ਕ- ਉਹ ਕਹਿੰਦੀਆਂ ਘਰ ਸਾਂਭ ਲਈਏ ਜਰਾ।
ਤੇ ਸਾਰਾ ਕੁਝ ਕਮਾ ਕੇ ਫਿਰ ਪਰਿਵਾਰ ਸਾਰਾ ਕ- ਲੈ ਜੁੱਤੀਆਂ ਖਾਧੀਆਂ।
ਜੁੱਤੀਆਂ ਖਾਧੀਆਂ।
ਦੇਖੋ ਬਾਪੂ ਜੀ ਕਿੱਦਾਂ ਯਾਰ ਇਸ ਉਮਰ ਦੇ ਵਿੱਚ ਵਿਚਾਰੇ ਕਿਵੇਂ ਸੱਤਰ ਬਹੱਤਰ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਸਾਡੇ ਕੋਲੇ ਆਟੋ ਲੈ ਕੇ ਵਿਚਾਰੇ ਆਪਣਾ ਮਦਦ ਲੈਣ ਲਈ ਆਏ ਨੇ। ਔਰ ਲੋਕ ਸਾਨੂੰ ਪੁੱਛਦੇ ਨੇ ਕਿ ਤੁਹਾਡੀ ਮੋਟੀਵੇਸ਼ਨ ਕੀ ਹੈ। ਇਹ ਹਾਲਾਤ ਨੇ ਜੋ ਸਾਨੂੰ ਮਜਬੂਰ ਕਰਦੇ ਨੇ ਸਾਰੀ ਦਿਹਾੜੀ ਦੇ ਵਿੱਚ ਕਿ ਮਹਾਰਾਜ ਸਾਡੇ ਕੋਲ ਹੋਰ ਸੇਵਾ ਲਵੇ ਹਜੇ। ਅੰਕਲ, ਆਪਕੇ ਸਾਥ ਮੇਂ ਕੌਣ ਆਇਆ? ਕੋਈ ਆਇਆ ਜੀ?
ਮੇਰੇ ਨਾਲ ਕੋਈ ਵੀ ਨਹੀਂ ਹੁੰਦੇ, ਮੇਰਾ ਕੋਈ ਨਹੀਂ।
ਘਰ ਪਰਿਵਾਰ ਚ?
ਸਭ ਕੁਝ ਹੈਗਾ, ਮੇਰਾ ਕੋਈ ਨਹੀਂ।
ਨਹੀਂ, ਘਰ ਦੇ ਪੁੱਛਦੇ ਨਹੀਂ ਤੁਹਾਨੂੰ?
ਕਿਸੇ ਨੇ ਨਹੀਂ ਮੈਨੂੰ ਪੁੱਛਣਾ, ਉਹਨੇ ਘਰ ਜਵਾਈ ਵਾੜਿਆ।
ਬੱਚੇ ਕਿੰਨੇ ਤੁਹਾਡੇ?
ਬੱਚੇ ਪੰਜ ਲੜਕੀਆਂ, ਇੱਕ ਲੜਕਾ।
ਪੰਜ ਲੜਕੀਆਂ, ਇੱਕ ਲੜਕਾ, ਛੇ ਬੱਚੇ ਤੇ ਨਾਲ ਲਾਉਣ ਨੂੰ ਕੋਈ ਵੀ ਨਹੀਂ।
ਛੇ ਬੱਚੇ। ਆ ਮੈਂ ਇੰਨਾ ਕਮਾਇਆ ਤਾਂ ਪੁੱਛੋ ਤੁਸੀਂ।
ਵਾਹਿਗੁਰੂ। ਕੀ ਸ਼ੁਭ ਨਾਮ ਤੁਹਾਡਾ?
ਜੀ?
ਤੁਹਾਡਾ ਨਾਮ ਕੀ ਹੈ?
ਬਲਕਾਰ।
ਬਲਕਾਰ। ਤੇ ਬਲਕਾਰ ਜੀ ਦੱਸੋ ਤੁਹਾਡੀ ਕੀ ਸੇਵਾ ਕਰੀਏ?
ਸੇਵਾ ਮੇਰੀ ਦੇਖੋ, ਅੱਖਾਂ ਮੇਰੀਆਂ ਖਰਾਬ।
ਕੋਈ ਰਿਪੋਰਟਾਂ ਲੈ ਕੇ ਆਏ ਹੋ?
ਜੀ।
ਦਿਖਾਓ। ਘਰ ਕਿੱਥੇ ਤੁਹਾਡਾ?
ਕੋਠੀ ਹੈ ਬੁਆ।
ਘਰ ਦੇ ਬੱਚੇ ਤੁਹਾਡੇ ਕਿਉਂ ਨਹੀਂ ਤੁਹਾਡੀ ਸੇਵਾ ਕਰ ਰਹੇ? ਕੋਈ ਤੁਸੀਂ ਕੁਝ ਗਲਤ ਕੰਮ ਤਾਂ ਨਹੀਂ ਕਰਦੇ? ਕੋਈ ਸ਼ਰਾਬ ਸ਼ਰੂਬ ਤਾਂ ਨਹੀਂ?
ਕਿਹੜੇ ਗਲਤ ਕੰਮ ਕਰੇ?
ਸ਼ਰਾਬ ਸ਼ਰੂਬ ਤਾਂ ਨਹੀਂ ਪੀਂਦੇ? ਬਿਲਕੁਲ ਵੀ ਨਹੀਂ ਪੀਂਦੇ ਅੰਕਲ?
ਮਤਲਬ ਹੀ ਕੋਈ ਨਹੀਂ, ਇਹਨਾਂ ਜਵਾਨੀ ਚ ਕਰਦੇ ਨੇ ਹੁਣ।
ਤੁਸੀਂ ਆਪਣੇ ਬੇਟੇ ਨਾਲ ਇੱਕ ਵਾਰੀ ਗੱਲ ਕਰਾਉਂਗੇ? ਬੇਟਾ ਕੀ ਕਰਦਾ?
ਬੇਟਾ ਤਾਂ ਨਾ ਹੋਇਆ ਵਰਗਾ, ਉਹ ਤੇ ਕੋਮੋਂ ਆ।
ਤੇ ਬੇਟੀਆਂ?
ਬੇਟੀਆਂ ਉਹ ਕ- ਉਹ ਕਹਿੰਦੀਆਂ ਘਰ ਸਾਂਭ ਲਈਏ ਜਰਾ।
ਹਾਂ, ਵਾਈਫ ਤੁਹਾਡੇ?
ਵਾਈਫ ਕਹਿੰਦੀ ਮੈਂ ਮੈਂ ਥਾਣੇਦਾਰ ਕੀਤਾ ਆ।
ਘਰ 'ਚ ਹੁਣ ਤੁਸੀਂ ਰਹਿੰਦੇ ਕਿੱਥੇ ਹੋ ਫਿਰ?
ਕੌਣ?
ਤੁਸੀਂ।
ਮੈਂ ਆਟੋ ਹੀ ਸੌਂਦਾ ਆਪਣਾ।
ਆਟੋ ਚਲਾਉਂਦੇ ਹੋ ਤੁਸੀਂ? ਆਟੋ ਕਿੱਥੇ ਤੁਹਾਡਾ?
ਉਹ ਫਿਰ।
ਅੱਛਾ, ਆਟੋ ਲੈ ਕੇ ਆਏ ਹੋ ਆਪਣਾ ਨਾਲ? ਤੇ ਉਮਰ ਕਿੰਨੀ ਹੋ ਗਈ ਅੰਕਲ ਤੁਹਾਡੀ?
ਸੱਤਰ ਸੀ।
ਸੱਤਰ ਸਾਲ। ਆਧਾਰ ਕਾਰਡ ਹੈ ਕੋਈ? ਦਿਖਾਇਓ।
ਇੱਥੇ ਤਾਂ ਨਹੀਂ, ਗੱਡੀ 'ਚ ਪਿਆ ਵਾ।
ਗੱਡੀ 'ਚ ਪਿਆ। ਤੇ ਅੰਕਲ ਤੁਸੀਂ ਇੰਨਾ ਔਖਾ ਹੋ ਕੇ ਕਿਉਂ ਆਟੋ ਚਲਾ ਰਹੇ ਹੋ?
ਮੈਂ ਰੋਟੀ ਤੇ ਖਾਣੀ ਆ, ਉਹ ਭੁੱਖਾ ਮਰਾਂ?
ਤੁਹਾਨੂੰ ਆਸ਼ਰਮ ਭੇਜ ਦਈਏ?
ਭੇਜ ਦੋ ਆਸ਼ਰਮ, ਭੇਜ ਦੇ, ਘੜੀ ਕੁ ਨੂੰ ਭੇਜ ਦੇ, ਹੁਣੇ ਭੇਜ ਦੇ।
ਹੁਣੀ ਭੇਜਦਾ।
ਹਾਂ।
ਕੋਈ ਨੰਬਰ ਹੈ ਤੁਹਾਡੇ ਕੋਲ ਤੁਹਾਡੇ ਪਰਿਵਾਰ ਚੋਂ ਕਿਸੇ ਦਾ, ਬੇਟੀ ਦਾ ਜਾਂ ਬੇਟੇ ਦਾ ਫੋਨ ਨੰਬਰ?
ਨਹੀਂ ਨਹੀਂ, ਕੋਈ ਨੰਬਰ ਨਹੀਂ।
ਕੋਈ ਨੰਬਰ ਨਹੀਂ?
ਨਾ ਉਹ ਮੇਰੇ ਨਾਲ ਬੋਲਦੀ ਹੈ, ਨਾ ਮੈਨੂੰ ਕੋਈ ਨੰਬਰ ਨਹੀਂ।
ਆਟੋ ਕਿੱਥੇ ਤੁਹਾਡਾ? ਲੈ ਕੇ ਆਉਂਗੇ ਇੱਥੇ ਮਾੜਾ ਜਿਹਾ ਨੇੜੇ? ਅੱਛਾ, ਜਿਹੜਾ ਉਹ ਆਟੋ ਖੜਾ ਉਹੀ ਹੈ ਤੁਹਾਡਾ? ਤੇ ਆਟੋ ਕਿੱਦਾਂ ਚਲਾਉਂਦੇ ਹੋ ਫਿਰ ਅੰਕਲ ਤੁਸੀਂ?
ਇੱਕ ਤੋਂ ਫਿਰ ਆਰਾਮ ਨਾਲ ਰੋਟੀ ਵਾਸਤੇ ਬਸ।
ਆ ਜਾਓ, ਆ ਜਾਓ, ਆ ਜਾਓ। ਤੇ ਤੁਸੀਂ ਕਦੋਂ ਤੋਂ ਘਰ ਤੋਂ ਅਲੱਗ ਰਹਿ ਰਹੇ ਹੋ ਆਪਣੇ?
ਵੀਹ ਸਾਲ ਤੋਂ।
ਵੀਹ ਸਾਲ ਤੋਂ ਅਲੱਗ ਹੀ ਰਹਿ ਰਹੇ ਹੋ?
ਇਹਨਾਂ ਮੈਨੂੰ ਪੁੱਛਿਆ ਤੱਕ ਨਹੀਂ।
ਵੀਹ ਸਾਲ ਤੋਂ ਪੁੱਛਿਆ ਹੀ ਨਹੀਂ। ਤੇ ਵੀਹ ਸਾਲ ਤੋਂ ਫਿਰ ਆਟੋ 'ਚ ਹੀ ਸੌਂਦੇ ਹੋ ਅੰਕਲ?
ਕੁੜੀਆਂ ਵੀ ਮੈਂ ਵਿਆਹੀਆਂ, ਘਰ ਵੀ ਮੈਂ ਬਣਾ ਕੇ ਦਿੱਤਾ, ਪਲਾਟ ਵੀ ਲੈ ਕੇ ਦਿੱਤੇ।
ਤੇ ਸਾਰਾ ਕੁਝ ਕਮਾ ਕੇ ਫਿਰ ਪਰਿਵਾਰ ਸਾਰਾ ਕ- ਲੈ ਜੁੱਤੀਆਂ ਖਾਧੀਆਂ।
ਜੁੱਤੀਆਂ ਖਾਧੀਆਂ।
ਇਹੀ ਹੈ ਤੁਹਾਡਾ ਆਟੋ?
ਇਹੀ ਆ।
ਤੇ ਕੱਪੜੇ ਲੀੜੇ ਸਾਰੇ ਇੱਥੇ ਹੀ ਅੰਕਲ?
ਇਹ ਮੇਰੇ ਕੋਲ ਹੀ।
ਤੇ ਨਹਾਉਂਦੇ ਕਿੱਦਾਂ ਹੋ ਫਿਰ?
ਜੇ ਕੀ ਕਹਾਂ ਤੇ ਨਾਲ ਨਾ ਤੈਨੂੰ।
ਧਿਆਨ ਨਾਲ ਅੰਕਲ, ਧਿਆਨ ਨਾਲ।
ਵੇਖੋ।
ਕਿੱਦਾਂ ਚਲਾਉਂਦੇ ਹੋ ਅੰਕਲ ਤੁਸੀਂ ਆਟੋ ਇੰਨੇ ਔਖੇ ਹੋ ਕੇ ਵਿਚਾਰੇ ਤੁਸੀਂ? ਸੱਤਰ ਬਹੱਤਰ ਸਾਲ ਉਮਰ ਹੋ ਗਈ, ਇਹੀ ਤੁਹਾਡਾ ਆਟੋ?
ਇਹ।
ਕਿਵੇਂ ਕਰੋਗੇ ਇਹਨੂੰ ਸਟਾਰਟ, ਕਿਵੇਂ ਚਲਾਉਂਗੇ? ਆਟੋ ਆਪਣਾ ਹੀ ਹੈ ਜੀ ਕਿ ਕਿਰਾਏ ਤੇ ਹੈ?
ਕਿਰਾਏ ਤੇ।
ਆਟੋ ਕਿਰਾਏ ਤੇ ਹੈ? ਕਿੰਨਾ ਕਿਰਾਇਆ?
ਤਿੰਨ ਸੌ ਰੁਪਏ।
ਤਿੰਨ ਸੌ ਰੁਪਇਆ। ਕਰੋ ਸਟਾਰਟ। ਲਾਈਟ ਚਲਾਵਾਂ? ਮੋੜ ਲਓ, ਮਾੜਾ- ਮੋੜ ਲਓ ਬਾਪੂ ਜੀ, ਮਾੜਾ ਜਿਹਾ ਮੋੜ ਲਓ, ਧਿਆਨ ਨਾਲ। ਦੇਖੋ ਬਾਪੂ ਜੀ ਕਿੱਦਾਂ ਯਾਰ ਇਸ ਉਮਰ ਦੇ ਵਿੱਚ ਵਿਚਾਰੇ ਕਿਵੇਂ ਸੱਤਰ ਬਹੱਤਰ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖੋ ਸਾਡੇ ਕੋਲੇ ਆਟੋ ਲੈ ਕੇ ਵਿਚਾਰੇ ਆਪਣਾ ਮਦਦ ਲੈਣ ਲਈ ਆਏ ਨੇ। ਕਿੰਨੇ ਔਖੇ ਹੋਣਗੇ ਵਿਚਾਰੇ, ਤੁਸੀਂ ਦੇਖੋ। ਉਧਰ ਲਾ ਲਓ ਅੰਕਲ, ਸਾਈਡ ਤੇ ਲਾ ਲਓ ਸਿੱਧਾ। ਦੇਖੋ ਬਹੱਤਰ ਸਾਲ ਦੀ ਉਮਰ ਹੈ ਤੇ ਹਾਲਾਤ ਦੇਖ ਲਓ ਕੀ ਨੇ। ਐਦਾਂ ਐਦਾਂ ਦੇ ਕੇਸ ਕਈ ਵਾਰ ਸਾਡੇ ਕੋਲ ਆਉਂਦੇ ਨੇ ਨਾ, ਸਾਡਾ ਹੀ ਸਾਡੀ ਵੀ ਆਤਮਾ ਮਤਲਬ ਇੱਕ ਵਾਰੀ ਦੇਖਿਓ ਅੰਕਲ ਆਧਾਰ ਕਾਰਡ।
ਆ ਤੇ ਮੈਂ ਕਰ ਸਕਦਾ।
ਆਧਾਰ ਕਾਰਡ ਦੇਖੋ ਹੈਗਾ ਜੀ?
ਆਧਾਰ ਕਾਰਡ ਵੀ ਹੈ, ਪਿੰਨ ਕਾਰਡ ਵੀ ਹੈ, ਦੇਖਿਓ।
ਤੇ ਤੁਹਾਨੂੰ ਅੰਕਲ ਦੱਸਿਆ ਕਿੰਨੇ ਸਾਡੇ ਬਾਰੇ?
ਇਹਨੂੰ ਦੱਸ ਭਾਈ ਵੀ ਭਲਾ ਆਦਮੀ ਹੈਗਾ।
ਅੱਛਾ, ਕਿਸੇ ਨੇ ਦੱਸਿਆ। ਇਹ ਚ ਪੈਨ ਕਾਰਡ, ਆਧਾਰ ਕਾਰਡ ਸਾਰਾ ਕੁਝ ਹੈਗਾ ਅੰਕਲ। ਆ ਲਓ, ਮੈਂ ਆਧਾਰ ਕਾਰਡ ਫੜ ਲਿਆ। ਫੋਟੋਆਂ ਵੀ ਹੈਗੀਆਂ ਤੁਹਾਡੀਆਂ, ਦੇਖ ਲਾਂ ਇੱਕ ਵਾਰੀ। ਇਹ ਤੁਹਾਡੀਆਂ ਹੀ ਫੋਟੋਆਂ ਅੰਕਲ ਸਾਰੀਆਂ?
ਹਾਂ, ਬੁੜੇ ਦੀਆਂ ਵੀ ਤੇ ਜਵਾਨੀ ਦੀਆਂ ਵੀ।
ਉਹ ਵਾਹਿਗੁਰੂ, ਫੋਟੋ 'ਚ ਅੰਕਲ ਬੜੇ ਸੋਹਣੇ ਲੱਗ ਰਹੇ ਹੋ ਤੁਸੀਂ, ਅਸਲੀ 'ਚ ਵੀ ਸੋਹਣੇ ਹੋ ਵੈਸੇ।
ਐ ਹੀ ਸੋਹਣਾ ਸੀ।
ਸੋਹਣੇ ਹੀ ਹੋ ਅੰਕਲ। ਵਾਹਿਗੁਰੂ। ਤੇ ਕੋਈ ਰਿਸ਼ਤੇਦਾਰ ਅੰਕਲ, ਕੋਈ ਦੋਸਤ ਮਿੱਤਰ ਕੋਈ ਵੀ ਨਹੀਂ?
ਇਹ ਨਹੀਂ ਬਣੀ।
ਕੋਈ ਨਹੀਂ, ਇਕੱਲੇ ਹੀ ਹੋ? ਇਕੱਲੇ ਹੀ ਸਾਰਾ ਤੁਸੀਂ ਮੈਨੇਜ ਕਰ ਰਹੇ ਹੋ। ਇਹ ਤੁਹਾਡਾ ਆਧਾਰ ਕਾਰਡ ਹੈ, ਬਲਕਾਰ ਜੀ, ਡੇਟ ਆਫ ਬਰਥ ਸੋਲਾਂ ਚਾਰ ਉੱਨੀ ਸੌ ਤਰੇਹਠ, ਐਡਰੈਸ ਹੈਬੋਵਾਲ ਰਹਿੰਦੇ ਹੋ ਤੁਸੀਂ ਅੰਕਲ? ਤੁਸੀਂ ਤੁਹਾਡੇ ਘਰ ਘਰ ਆਪਣਾ ਹੀ ਸੀ?
ਤੀ ਹੈ ਬੋਲ। ਘਰ ਆਪਣਾ ਲੈ ਕੇ ਦਿੱਤਾ।
ਘਰ ਆਪਣਾ ਲੈ ਕੇ ਦਿੱਤਾ।
ਦੋ ਪਲਾਟ ਲੈ ਕੇ ਦਿੱਤੇ, ਕੁੜੀਆਂ ਪੰਜ ਵਿਆਹ ਕੇ ਆਇਆ, ਉਹ ਕਹਿੰਦੀ ਸਾਰਾ ਕੁਝ ਮੈਂ ਕੀਤਾ ਆ।
ਵਾਹਿਗੁਰੂ। ਕੋਈ ਨਹੀਂ ਅੰਕਲ, ਤੁਹਾਡੀ ਅਸੀਂ ਮਦਦ ਕਰਦੇ ਹਾਂ, ਤੁਸੀਂ ਆਓ ਬੈਠੋ ਤੇ ਜੋ ਸਾਡੇ ਕੋਲ ਵੱਧ ਚੜ ਕੇ ਤੁਹਾਡੀ ਮਦਦ ਹੋਈ ਅਸੀਂ ਜ਼ਰੂਰ ਕਰਾਂਗੇ। ਆ ਜਾਓ। ਤੁਹਾਨੂੰ ਹੁਣ ਦੇ ਦਈਏ ਰਿਟਾਇਰਮੈਂਟ ਦੇ ਦਈਏ ਕਿ ਕਰਨੀ ਹਜੇ ਕੰਮ ਤੁਸੀਂ ਕਰਨਾ ਜ਼ਿੰਦਗੀ 'ਚ?
ਰਿਟਾਇਰਮੈਂਟ ਦੇ ਦੋ ਤੁਸੀਂ।
ਰਿਟਾਇਰਮੈਂਟ ਦੇ ਦਈਏ?
ਦੇ ਹੀ ਦੋ ਰੁਪਏ।
ਤੁਹਾਨੂੰ ਕਰ ਦਈਏ ਵਿਹਲੇ, ਫਾਰਗ ਕਰ ਦਈਏ ਇੱਥੋਂ ਦੁਨੀਆਦਾਰੀ ਤੋਂ?
ਦੋ ਕਰ।
ਸੋ ਆਸ਼ਰਮ ਭੇਜ ਦਿੰਦੇ ਤੁਹਾਨੂੰ, ਉੱਥੇ ਤੁਸੀਂ ਰਹੋ ਆਰਾਮ ਨਾਲ, ਜ਼ਿੰਦਗੀ ਬਤੀਤ ਕਰੋ।
ਠੀਕ।
ਆ ਜਾਓ ਬਾਪੂ ਜੀ, ਆ ਜਾਓ, ਇੱਧਰ ਬੈਠੇ, ਇੱਥੇ ਬੈਠੋ, ਬੈਠੋ।
ਦੇਖੋ ਤੁਸੀਂ ਅ, ਕਲਯੁਗ ਦੇ ਹਾਲਾਤ, ਬਹੱਤਰ ਸਾਲ ਅੰਕਲ ਦੀ ਉਮਰ ਹੈ ਔਰ ਇਹਨਾਂ ਹਾਲਾਤਾਂ ਦੇ ਵਿੱਚ ਆਟੋ ਚਲਾ ਕੇ ਦਿਖਾਇਆ ਸਾਨੂੰ। ਔਰ ਲੋਕ ਸਾਨੂੰ ਪੁੱਛਦੇ ਨੇ ਕਿ ਤੁਹਾਡੀ ਮੋਟੀਵੇਸ਼ਨ ਕੀ ਹੈ। ਇਹ ਹਾਲਾਤ ਨੇ ਜੋ ਸਾਨੂੰ ਮਜਬੂਰ ਕਰਦੇ ਨੇ ਸਾਰੀ ਦਿਹਾੜੀ ਦੇ ਵਿੱਚ ਕਿ ਮਹਾਰਾਜ ਸਾਡੇ ਕੋਲ ਹੋਰ ਸੇਵਾ ਲਵੇ ਹਜੇ। ਔਰ ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਇੱਕ ਕੇਸ ਤੁਹਾਨੂੰ ਮੈਂ ਰੂਬਰੂ ਕਰਾਇਆ ਔਰ ਇਦਾਂ ਦੇ ਰੋਜ਼ ਸੌ ਡੇਢ ਸੌ ਲੋਕ ਇੱਕ ਉਮੀਦ ਦੇ ਵਿੱਚ Ek Zaria ਫਾਊਂਡੇਸ਼ਨ ਕੋਲ ਹੈਲਪ ਲੈਣ ਲਈ ਆਉਂਦੇ ਨੇ। ਔਰ ਸੰਗਤ ਇੱਧਰਲੇ ਪਾਸੇ ਤੁਸੀਂ ਸਾਰੀ ਦੇਖ ਸਕਦੇ ਹੋ ਜਿਹੜੇ ਹੈਲਪ ਲੈਣ ਆਏ ਹੋਏ ਨੇ। ਇਹਨਾਂ ਵਿਚਾਰਿਆਂ ਦੇ ਘਰੇ ਬਲਾਸਟ ਹੋ ਗਿਆ ਸਿਲੰਡਰ ਦਾ ਤੇ ਉਹਦੇ ਕਰਕੇ ਤਿੰਨੋਂ ਵਾਈਫ ਵੀ ਤੇ ਦੋ ਬੱਚੇ ਵੀ ਵਿਚਾਰੇ ਉਹ ਬਲਾਸਟ ਦੇ ਸ਼ਿਕਾਰ ਹੋ ਗਏ, ਐਡਮਿਟ ਨੇ। ਤੇ ਇਹ ਬਾਪੂ ਜੀ ਦਾ ਤੁਸੀਂ ਦੇਖ ਸਕਦੇ ਹੋ ਹੁਣ ਹੁਣ ਇਹ ਬਾਪੂ ਜੀ ਨੂੰ ਅਸੀਂ ਕਿੱਥੇ ਭੇਜਣਾ ਹੈ, ਕੀ ਕਰਨਾ ਹੈ ਔਰ ਕਿੱਥੇ ਇਹਨਾਂ ਦਾ ਇਲਾਜ ਹੋਏਗਾ, ਕਿੱਥੇ ਵਿਚਾਰੇ ਐਡਮਿਟ ਹੋਣਗੇ, ਕਿਹੜੇ ਆਸ਼ਰਮ ਅਸੀਂ ਭੇਜਾਂਗੇ, ਇਹ ਰੱਬ ਜਾਣਦਾ। ਪਰ ਤੁਸੀਂ ਸਾਰੇ ਅਰਦਾਸ ਜ਼ਰੂਰ ਕਰਿਓ ਬਾਪੂ ਲਈ, ਬਾਪੂ ਲਈ ਅਰਦਾਸ ਕਰਿਓ ਕਿ ਮਾਲਕ ਇਹਨਾਂ ਨੂੰ ਤੰਦਰੁਸਤੀ ਦੇਵੇ ਔਰ ਅਸੀਂ ਇਹ ਬਾਪੂ ਦੀ ਸੇਵਾ ਕਰ ਸਕੀਏ। ਜੇ ਕੋਈ ਆਸ਼ਰਮ ਵਾਲਾ ਵੀਰ ਇਹਨਾਂ ਨੂੰ ਰੱਖ ਸਕਦਾ ਹੈ ਤੇ, ਕਿਉਂਕਿ ਆਸ਼ਰਮ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫੁੱਲ ਨੇ, ਤੇ ਜੇ ਕੋਈ ਬਾਪੂ ਬਲਕਾਰ ਦੀ ਮਦਦ ਕਰ ਸਕਦਾ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਿਓ। ਆਹ ਲਓ ਬਾਪੂ ਜੀ ਆਧਾਰ ਕਾਰਡ, ਮੈਂ ਕਰਦਾ ਤੁਹਾਡਾ ਹੱਲ ਕੋਈ ਨਾ ਕੋਈ।